ਮੰਡੀ 'ਚ। ਹਾਂਜੀ ਲਾਲਾ ਜੀ, ਅੱਜ ਤੁਸੀਂ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਨਾਲ ਤੁਹਾਡੇ ਦੋ ਕਾਉਂਸਲਰ ਅੱਜ ਬਾਹਰ ਬੈਠੇ ਸੀਗੇ, ਕੀ ਗੱਲ ਹੋ ਗਈ?
ਦੇਖੋ, ਗੱਲ ਇਹ ਆ ਵੀ ਅੱਜ ਸਾਡੀ ਹਾਊਸ ਦੀ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚ ਅਸੀਂ ਰੋਸ ਜ਼ਾਹਰ ਕਰਨਾ ਚਾਹੁੰਦੇ ਸੀਗੇ, ਜਿਹਦੇ ਕਰਕੇ ਅਸੀਂ ਕੱਲ੍ਹ ਹੀ ਉਹਨਾਂ ਨੂੰ ਅਲਟੀਮੇਟਮ ਦੇ ਦਿੱਤਾ ਸੀ ਕਿ ਅਸੀਂ ਬਾਹਰ ਬੈਠਾਂਗੇ, ਅਸੀਂ ਮੀਟਿੰਗ ਦੇ ਵਿੱਚ ਨਹੀਂ ਆਵਾਂਗੇ।
ਕਾਰਨ ਕੀ ਹੈ ਜੀ ਬਾਹਰ ਬੈਠੇ?
ਕਾਰਨ ਉਹਦਾ ਇਹ ਸੀਗਾ ਕਿ ਸਾਡੀ ਹਰ ਗੱਲ ਨੂੰ ਇਗਨੋਰ ਕੀਤਾ ਜਾਂਦਾ। ਅਸੀਂ ਕੋਈ ਆਪਣੇ ਮੁੱਦੇ ਲੈ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਨਹੀਂ ਕਰਦੇ। ਸਾਰੇ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਸੀਗਾ, ਜਿਸ ਕਰਕੇ ਅਸੀਂ ਉਹਨਾਂ ਨੂੰ ਇਹ ਕਹਿਣਾ ਦੱਸਣਾ ਚਾਹੁੰਦੇ ਸੀ ਕਿ ਭਾਈ ਸ਼ਹਿਰ ਦੇ ਵਿੱਚ ਲੋਕ ਬਹੁਤ ਤਰ੍ਹਾਂ ਤਰ੍ਹਾਂ ਕਰਦੇ ਨੇ, ਕੂੜਾ ਕਰਕਟ ਜਗ੍ਹਾ ਜਗ੍ਹਾ 'ਤੇ ਪਿਆ, ਜਿਹਦੇ ਕਰਕੇ ਜੋ ਕੰਮ ਅਸੀਂ ਕਰ ਸਕਦੇ ਹਾਂ ਉਹ ਤਾਂ ਕਰ ਦੇਣੇ ਚਾਹੀਦੇ ਨੇ। ਜਾਂ ਕੁਛ ਟੈਂਡਰ ਸੀਗੇ ਜਿਹੜੇ ਪਹਿਲਾਂ ਪੁਰਾਣੇ ਲੱਗੇ ਹੋਏ ਸੀ, ਅਸੀਂ ਚਾਹੁੰਦੇ ਸੀ ਕਿ ਵੀ ਪਹਿਲਾਂ ਜਿਹੜੇ ਟੈਂਡਰ ਲੱਗੇ ਹੋਏ ਨੇ ਉਹਨਾਂ ਦਾ ਵਰਕ ਆਰਡਰ ਕੱਟ ਕੇ ਉਹਨਾਂ ਕੰਮਾਂ ਨੂੰ ਚਾਲੂ ਕਰਵਾਇਆ ਜਾਵੇ। ਸਾਡੀ ਇਹੀ ਡਿਮਾਂਡ ਸੀ, ਉਹ ਉਹਨਾਂ ਨੇ ਸਾਡੀ ਪੂਰੀ ਕਰਤੀ ਅੱਜ ਵੀ ਅਸੀਂ ਉਦੋਂ ਤੱਕ ਦੂਜੇ ਕੰਮ ਸ਼ੁਰੂ ਨਹੀਂ ਕਰਾਵਾਂਗੇ, ਦੂਜੇ ਮਤੇ ਨਹੀਂ ਪਾਵਾਂਗੇ ਜਦੋਂ ਤੱਕ ਪੁਰਾਣੇ ਕੰਮ ਜਿਹੜੇ ਟੈਂਡਰ ਹੋਏ ਹੋਏ ਨੇ ਉਹਨਾਂ ਨੂੰ ਚਾਲੂ ਨਹੀਂ ਕਰਵਾ ਦਿੰਦੇ।
ਕਿੰਨੀ ਦੇਰ ਤੋਂ ਸਮੇਂ ਕੰਮ ਰੁਕੇ ਪਏ ਸੀ ਸਰ?
ਦੇਖੋ, ਇਹ ਹੈ ਤਾਂ ਇਹ ਜਸ ਜਿਸ ਦੀ ਇੱਕ ਮਿਊਨਿਸਪਲ ਕਮੇਟੀ ਬਣੀ ਹੈ, ਇਹ ਮੰਨ ਲਓ ਵੀ ਇੱਕ ਇੱਕਾ ਦੁੱਕਾ ਕੰਮਾਂ ਨੂੰ ਦੇਖ ਕੇ ਛੱਡ ਕੇ ਹੋਰ ਕੋਈ ਕੰਮ ਨਹੀਂ ਹੋਇਆ ਹੈ ਹੁਣ ਤੱਕ। ਹੁਣ ਜੇ ਕੰਮ ਸਟਾਰਟ ਹੋਣ ਦੀ ਗੱਲ ਹੋਈ ਸੀ ਤਾਂ ਟੈਂਡਰ ਜ਼ਰੂਰ ਲੱਗੇ ਹੋਏ ਸੀਗੇ, ਉਹ ਕੰਮ ਸਟਾਰਟ ਨਹੀਂ ਸੀ ਹੋ ਰਹੇ, ਸਫਾਈ ਦਾ ਥੋੜ੍ਹਾ ਧਿਆਨ ਘੱਟ ਸੀਗਾ। ਉਸ ਧਿਆਨ ਨੂੰ ਸ਼ਹਿਰ ਵੱਲ ਕੇਂਦਰਿਤ ਕਰਨ ਵਾਸਤੇ ਪ੍ਰਧਾਨ ਜੀ ਦੇ ਅਸੀਂ ਧਿਆਨ ਵਿੱਚ ਗੱਲ ਲਿਆਂਦੀ ਹੈ। ਉਹਨਾਂ ਨੇ ਸਾਡੀ ਗੱਲ ਨੂੰ ਅੱਜ ਮੰਨਿਆ ਵੀ ਹੈ ਕਿ ਕੁਛ ਸਾਤੋਂ ਅਣਗਹਿਲੀਆਂ ਹੋਈਆਂ ਨੇ, ਪਰ ਜੇ ਫੇਰ ਦੁਬਾਰਾ ਇੱਦਾਂ ਦੀ ਕੋਈ ਗੱਲ ਕਰਨਗੇ ਤਾਂ ਅਸੀਂ ਉਹਨਾਂ ਨੂੰ ਅੱਜ ਇਹ ਵੀ ਅਲਟੀਮੇਟਮ ਦਿੱਤਾ ਵੀ ਅਸੀਂ ਗਾਹਾਂ ਨੂੰ ਫਿਰ ਵੱਡੇ ਪੱਧਰ 'ਤੇ ਪ੍ਰੈਸ ਕਾਨਫਰੰਸ ਕਰਕੇ ਵੀ ਲੋਕਾਂ ਨੂੰ ਨਾਲ ਲੈ ਕੇ ਅਸੀਂ ਜਿਹੜੀ ਸ਼ਹਿਰ ਦੀ ਦੁੱਖ ਤਕਲੀਫ ਹੈ ਉਹਦੇ ਲਈ ਅਸੀਂ ਇਕੱਠੇ ਹੋਵਾਂਗੇ।
ਉਹਲੇ ਤੁਹਾਨੂੰ ਕੀ ਲੱਗਦਾ ਅਣਗਹਿਲੀਆਂ ਹੋਈਆਂ ਕਿਉਂ ਲੱਗਦੀਆਂ ਨੇ? ਕਿਉਂਕਿ ਸ਼ਹਿਰ ਦਾ ਵਿਕਾਸ ਹੋਣਾ ਜ਼ਰੂਰੀ ਹੈ, ਸਾਫ਼ ਸਵੱਛ ਰਹਿਣਾ ਜ਼ਰੂਰੀ ਹੁੰਦਾ।
ਦੇਖੋ ਜੀ, ਸਵੱਛਤਾ ਦੀ ਗੱਲ ਕਰਦੇ ਹਾਂ, ਮੈਂ ਅੱਜ ਵੀ ਗੱਲ ਕੀਤੀ ਹੈ ਵੀ ਜੇ ਅਸੀਂ ਸਵੱਛ ਭਾਰਤ ਦੀ ਗੱਲ ਕਰਦੇ ਹਾਂ ਤਾਂ ਸਾਡੇ ਸਵੱਛ ਭਾਰਤ ਲਈ ਸਾਡੇ ਸ਼ਹਿਰ ਨੂੰ ਉਸ ਜਿਹਾ ਸੁੰਦਰ ਬਣਾਓ ਤਾਂ ਸਹੀ। ਉਹ ਕਿਸੇ ਨਾ ਕਿਤੇ ਕਿਸੇ ਚਾਹੇ ਮੁਲਾਜ਼ਮ ਦੀ ਲਾ ਲਈਏ, ਚਾਹੇ ਪ੍ਰਧਾਨ ਜੀ ਦੀ ਲਾ ਲਈਏ, ਕਿਤੇ ਨਾ ਕਿਤੇ ਜੇ ਕੋਈ ਕਮੀ ਰਹੀ ਹੈ ਤਾਂ ਹੀ ਇਹ ਨੌਬਤ ਆਈ ਹੈ ਨਾ।
ਠੀਕ ਹੈ ਕਿ ਪਾਰਟੀਬਾਜ਼ੀ ਦੇਖਣ ਨੂੰ ਮਿਲਦੀ ਹੈ ਕਿ ਜਿਵੇਂ ਇਸ ਤਰ੍ਹਾਂ ਕੋਈ ਤੁਸੀਂ ਹੋਰ ਰਾਜਨੀਤਿਕ ਪਾਰਟੀ ਨਾਲ ਬਿਲੋਂਗ ਕਰਦੇ ਹੋ, ਇਸ ਕਰਕੇ ਵਿਤਕਰਾ ਹੋ ਰਿਹਾ?
ਦੇਖੋ, ਸਾਨੂੰ ਲੱਗਦਾ ਸੀ, ਇਸ ਕਰਕੇ ਅਸੀਂ ਬਾਹਰ ਬੈਠੇ ਸੀ, ਪਰ ਉਹਨਾਂ ਨੇ ਸਾਡੇ ਮਨ ਦੇ ਵਿੱਚੋਂ ਇਹ ਗੱਲ ਕੱਢੀ ਅੱਜ ਕਿ ਪਾਰਟੀਬਾਜ਼ੀ ਦਾ ਕੋਈ ਵਿਤਕਰਾ ਨਹੀਂ ਹੈਗਾ, ਅਸੀਂ ਤੁਹਾਡੇ ਵੀ ਕੰਮ ਆ ਜਿਹੜੇ ਪਹਿਲ ਦੇ ਆਧਾਰ 'ਤੇ ਬਰਾਬਰ ਕਰਾਵਾਂਗੇ।
ਨਾਲੇ ਤੁਸੀਂ ਵੀ ਸਾਬਕਾ ਨਗਰ ਕੌਂਸਲ ਪ੍ਰਧਾਨ ਰਹੇ ਹੋ ਜਾਂ ਤੁਹਾਡੀ ਟਰਮ ਰਹੀ ਹੈ, ਤੁਹਾਡੇ ਟਰਮ ਦੇ ਵਿੱਚ ਕੋਈ ਵੀ ਐਮ ਸੀ ਅੱਜ ਤੱਕ ਕੋਈ ਧਰਨੇ 'ਤੇ ਬੈਠਿਆ?
ਦੇਖੋ, ਇਹ ਮੇਰੀ ਸੋਚ ਸੀ, ਇਹ ਮੇਰੀ ਸੋਚ ਸੀ ਕਿ ਜਿਹੜਾ ਸਾਡਾ ਸ਼ਹਿਰ ਹੈ ਉਹਦੇ ਵਿੱਚ ਟੋਟਲ ਵਾਰਡਾਂ ਦੇ ਵਿੱਚ ਬਰਾਬਰ ਦਾ ਕੰਮ ਦਿੱਤਾ ਜਾਵੇ, ਸਾਰਿਆਂ ਨੂੰ, ਕਿਸੇ ਨਾਲ ਵਿਤਕਰਾ ਨਾ ਕੀਤਾ ਜਾਵੇ। ਜਦੋਂ ਅਸੀਂ ਆਪਣੇ ਮਨ ਦੇ ਵਿੱਚ ਇਹ ਸੋਚਦੇ ਹਾਂ, ਸੱਚੇ ਮਨ ਨਾਲ ਇਹ ਗੱਲ ਕਰਦੇ ਹਾਂ ਕਿ ਵੀ ਵਿਤਕਰਾ ਨਹੀਂ ਕਰਨਾ, ਤਾਂ ਐਮ ਸੀ ਕਿਉਂ ਧਰਨੇ 'ਤੇ ਬੈਠਣਗੇ?
ਕੱਲ੍ਹ ਕੌਂਸਲਰ ਸਿਕੰਦਰ ਸਿੰਘ ਜੀ ਦੇ ਵਾਰਡ ਦੇ ਵਿੱਚ ਰੌਲਾ ਰੱਪਾ ਪਿਆ ਸੀਗਾ, ਉਹਦਾ ਕੀ ਮਾਮਲਾ?
ਦੇਖੋ, ਕੁਛ ਅਨਸਰ ਨਹੀਂ ਚਾਹੁੰਦੇ ਹੁੰਦੇ ਕਿ ਕੰਮ ਹੋਵੇ, ਉਹਦੇ ਵਿੱਚ ਕੋਈ ਰੌਲੇ ਵਾਲੀ ਗੱਲ ਨਹੀਂ ਨਹੀਂ ਸੀਗੀ। ਉਹ ਕੁਛ ਬੰਦੇ ਚਾਹੁੰਦੇ ਸੀ ਕਿ ਜਿਹੜੀ ਪਾਈਪ ਆ ਉਹ ਛੋਟੀ ਪੈ ਰਹੀ ਹੈ, ਲੇਕਿਨ ਉਹ ਪਾਈਪ ਦੇਖੋ ਅੱਠ ਇੰਚੀ ਪਾਈਪ ਹੈ, ਛੋਟੀ ਵੀ ਹੈ ਨਹੀਂ ਗੀ, ਪਰ ਪਤਾ ਨਹੀਂ ਹੁਣ ਕਿਸੇ ਉਹਨਾਂ ਨੂੰ ਸਮਝਾਇਆ ਬੁਝਾਇਆ ਗਿਆ, ਪਰ ਉਹ ਕੰਮ ਕਰਾਉਣ ਨੂੰ ਤਿਆਰ ਹੋ ਗਏ ਨੇ। ਉਹ ਥੋੜ੍ਹਾ ਰੌਲਾ ਸੀਗਾ, ਉਹ ਸੋਲਵ ਹੋ ਗਿਆ ਮਸਲਾ।
ਅੱਠ ਇੰਚੀ ਪੈਪ ਬਹੁਤ ਬੜੀ, ਸਾਰੇ ਸ਼ਹਿਰ 'ਚ ਅੱਠ ਇੰਚੀ ਪੈਪ ਪਈ ਹੋਈ ਹੈ। ਉਹ ਤਾਂ ਵੈਸੇ ਬਸ ਕੁਛ ਲੋਕ ਨਹੀਂ ਚਾਹੁੰਦੇ ਹੁੰਦੇ ਵੀ ਕੋਈ ਕੰਮ ਹੋਵੇ, ਜਿੱਦਾਂ ਆਪਾਂ ਕਰਾ ਰਹੇ ਹਾਂ। ਬਹੁਤ ਸਾਲਾਂ ਦਾ ਕੰਮ ਅਟਕਿਆ ਹੋਇਆ ਸੀਗਾ ਜੀ ਇਹ। ਬੜੀ ਮਿਹਨਤ ਨਾਲ ਆਪਾਂ ਬੜੇ ਤਰੀਕੇ ਨਾਲ ਕੰਮ ਨੂੰ ਨੇੜੇ ਲਾਇਆ, ਕੁਛ ਲੋਕਾਂ ਨੇ ਰੌਲਾ ਪਾ ਲਿਆ, ਪਰ ਉਹ ਰੌਲਾ ਵੀ ਨਹੀਂ ਹੈਗਾ, ਉਹ ਕਹਿੰਦੇ ਵੀ ਪਾਈਪ ਵੱਡੀ ਪਾਓ, ਵਿਚਾਰਿਆਂ ਨੂੰ ਪਤਾ ਨਹੀਂ, ਕਹਿੰਦੇ ਅਠਾਰਾਂ ਇੰਚੀ ਪਾਈਪ ਪਾਓ। ਅਠਾਰਾਂ ਇੰਚੀ ਪਾਈਪ ਤਾਂ ਸਰ ਮੈਨੂੰ ਲੱਗਦਾ ਲੁਧਿਆਣੇ 'ਚ ਵੀ ਨਹੀਂ ਪਈ ਹੋਣੀ ਜੀ ਕਿਤੇ। ਆਪਣੇ ਸਾਰੇ ਸਮਰਾਲੇ ਸ਼ਹਿਰ 'ਚ ਅੱਠ ਇੰਚੀ ਤੋਂ ਪਾਈਪ ਮੈਂ ਕਹਿੰਦਾ ਵੀ ਛੇ ਇੰਚੀ ਪਈ ਹੋਣੀ ਆ, ਵੀ ਛੇ ਇੰਚੀ ਹੈ।
ਵੱਡੇ ਸੀਵਰੇਜ ਤਾਂ ਪਈ ਆ, ਵੱਡੇ ਸੀਵਰੇਜ।
ਵੱਡੇ ਸੀਵਰੇਜ ਦੇ ਵਿੱਚ ਹੈਗੀ ਆ ਜਿਹੜੀ ਸ਼ਹਿਰ ਨੂੰ ਆਪਾਂ ਸੀਵਰ ਤੱਕ ਲੈ ਕੇ ਜਾਣਾ ਜੀ, ਪਰ ਛੋਟੀ ਹੈ ਜਿਹੜੀ ਪਾਈਪ ਉਹ ਅੱਠ ਇੰਚੀ ਤੋਂ ਵੱਧ ਹੈ ਹੀ ਨਹੀਂ ਜੀ ਕਿਤੇ ਵੀ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀਗਾ, ਇਸ ਕਰਕੇ ਉਹਨਾਂ ਨੇ ਰੌਲਾ ਪਾਇਆ।